ਮਾਮਲਾ ਅਜਨਾਲਾ ਦੇ ਪਿੰਡ ਜੱਸਲ ਦੀ ਰਹਿਣ ਵਾਲੀ ਨਵਦੀਪ ਕੌਰ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਜੀਵਨ ਲੀਲਾ ਸਮਾਪਤ ਕਰਨ ਦਾ ਹੈ, ਜਿਸ ਦੇ ਚਲਦੇ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਹੁਰੇ ਪਰਿਵਾਰ ਤੇ ਦੋਸ਼ ਲਗਾਉਂਦੇ ਭਰਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਭੈਣ ਦਾ ਵਿਆਹ ਛੇ ਮਹੀਨੇ ਪਹਿਲਾਂ ਹੋਇਆ ਸੀ, ਪਰ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਦਾਜ ਦੀ ਮੰਗ ਕਰਦਿਆਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਅੱਜ ਸਵੇਰੇ ਸਹੁਰੇ ਪਰਿਵਾਰ ਨੇ ਫੋਨ ਤੇ ਉਸ ਦੀ ਮੌਤ ਦੀ ਖਬਰ ਸੁਣਾਈ ਅਤੇ ਜਦੋਂ ਅਸੀਂ ਉਸ ਦੇ ਸਹੁਰੇ ਪਹੁੰਚੇ ਤਾਂ ਉਹ ਪਰਿਵਾਰ ਉੱਥੋਂ ਫਰਾਰ ਹੋ ਗਿਆ। ਮ੍ਰਿਤਕ ਨਵਦੀਪ ਕੌਰ ਨੇ ਸਿਰ ਉੱਪਰ ਸੱਟ ਦਾ ਨਿਸ਼ਾਨ ਸੀ, ਜਿਸ ਤੋਂ ਲੱਗਦਾ ਕਿ ਉਸ ਨਾਲ ਮਾਰਕੁੱਟ ਤੋਂ ਬਾਅਦ ਉਸ ਨੂੰ ਜ਼ਹਿਰੀਲੀ ਚੀਜ਼ ਪਿਲਾਈ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ। ਇਸ ਮੌਕੇ ਜਾਣਕਾਰੀ ਦਿੰਦਿਆਂ ਥਾਣਾ ਅਜਨਾਲਾ ਤੋਂ ਤਫਤੀਸ਼ੀ ਅਧਿਕਾਰੀ ਏਐਸਆਈ ਕਰਨੈਲ ਸਿੰਘ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਅੱਜ ਵੀ ਕੀ ਨਾਮ ਆਪਣਾ?
ਗੁਰਮੇਜ ਸਿੰਘ।
ਇਹ ਗੱਲਬਾਤ ਹੋਈ ਹੈ, ਕਿਹੜਾ ਪਿੰਡ ਸੀ?
ਕੁੜੀ ਦਾ ਪਰਿਵਾਰ ਹੈਗਾ ਜੀ ਜੱਸੜ, ਉਹਨਾਂ ਦਾ ਪਿੰਡ ਵੰਜਾ ਵਾਲਾ ਨੰਗਲ ਆ, ਪਰ ਉਹਨਾਂ ਦਾ ਰਹਿੰਦੇ ਜੀ ਅਜਨਾਲੇ ਆ, ਚੋਗਾਵਾਂ ਰੋਡ ਤੇ।
ਤੁਸੀਂ ਕੀ ਲੱਗਦੇ ਕੁੜੀ ਦੇ? ਕੀ ਗੱਲਬਾਤ ਹੋਈ?
ਮੈਂ ਉਹਨਾਂ ਦੀ ਤਾਈ ਦਾ ਬੇਟਾ।
ਕੀ ਗੱਲਬਾਤ ਹੋਈ?
ਗੱਲਬਾਤ ਸਾਨੂੰ ਨਹੀਂ ਪਤਾ, ਸਵੇਰੇ ਇਹਨਾਂ ਨੇ ਫੋਨ ਕੀਤਾ ਸਾਨੂੰ ਵੀ ਇਦਾਂ ਵੀ ਇੱਕ ਤੁਹਾਡੀ ਕੁੜੀ ਦਵਾਈ ਖਾ ਲਈ, ਆਪਾਂ ਹਸਪੀਟਲ ਪਹੁੰਚੇ ਆ, ਸਾਡੇ ਉਹਨਾਂ ਕੁੜੀ ਡੈਡ ਸੀ। ਜਦੋਂ ਉਹ ਦਸ ਮਿੰਟ ਰਹੇ ਆ, ਜਦੋਂ ਅਸੀਂ ਆ ਗਏ ਉਹ ਭੱਜ ਗਏ ਆ। ਜੇ ਉਹ ਸੱਚੇ ਗਏ ਕਿਉਂ ਫਿਰ?
ਤੁਹਾਨੂੰ ਕੀ ਲੱਗਦਾ ਉਹਨਾਂ ਨੇ ਮਾਰ ਲਈ ਕਿ ਉਹਨਾਂ ਕੁੜੀ?
ਉਹਨਾਂ ਨੇ ਟੌਰਚ ਕੀਤਾ, ਜਿਨ੍ਹਾਂ ਨੂੰ ਪਹਿਲਾਂ ਵੀ ਦਾਜ ਮੰਗਦੇ ਸੀ ਵੀ ਆਹ ਤੇਰੇ ਪਿਓ ਨੇ ਚੀਜ਼ ਆਂਦੀ ਨਹੀਂ ਆ, ਤੂੰ ਲੈ ਕੇ ਆ ਜਾਂ ਕਿੱਦਾਂ ਵੀ, ਟੌਰਚ ਹਮੇਸ਼ਾ ਕਰਦੇ ਰਹੇ ਹਨ। ਛੇ ਮਹੀਨੇ ਵਿਆਹ ਨੂੰ ਹੋਏ ਆ।
ਕਿਸ ਚੀਜ਼ ਨਾਲ ਮਾਰਿਆ ਗਿਆ ਕੁੜੀ ਨੂੰ?
ਸਰ ਉਹਨਾਂ ਨੂੰ ਕੋਈ ਕੁੱਟ ਮਾਰ ਕੇ ਕੀਤਾ ਕੁਝ, ਸਿਰ ਤੇ ਵੱਜਾ, ਇੱਥੇ ਨਿਸ਼ਾਨ ਹੈਗਾ ਵਾ ਤੇ ਆਹ ਜੀ ਇੱਥੇ ਵੀ ਹੈਗਾ, ਲੱਕ 'ਚ ਨਿਸ਼ਾਨ ਹੈਗੇ ਆ, ਲੱਤਾਂ 'ਚ ਵੀ ਹੈਗੇ ਆ। ਸਾਰਾ ਕੁਝ ਵੇਖ ਸਕਦੇ ਤੁਸੀਂ।
ਪੁਲਿਸ ਵਾਲਿਆਂ ਦਾ ਕਹਿਣਾ ਉਹ ਜ਼ਹਿਰੀਲੀ ਚੀਜ਼ ਖਾਧੀ ਹੈ।
ਸਰ ਜ਼ਹਿਰੀਲੀ ਚੀਜ਼ ਖਵਾਈ ਗਈ ਆ ਬਾਅਦ 'ਚ ਇੱਕ ਬਹਾਨਾ ਬਣਾਉਣ ਵਾਸਤੇ। ਜੇ ਖਾਧੀ ਵੀ ਤੇ ਫਿਰ ਦੁਖੀ ਹੋਏ ਖਾਧੀ, ਦੱਸਣ ਕਿਉਂ ਖਾਧੀ ਇਹਨਾਂ ਨੇ, ਤੇ ਖਾਧੀ ਨਹੀਂ ਪਹਿਲੀ ਗੱਲ ਤਾਂ ਉਹਨਾਂ ਨੇ। ਉਹ ਤੇ ਨਾ ਹੁਣ ਬਹਾਨਾ ਬਾਅਦ ਚ ਗੋਲੀ ਪਾਤੀ ਇੱਕ ਵੀ ਇਹਨਾਂ ਨੇ ਦੂਜਾ ਵੀ ਦਵਾਈ ਖਾਧੀ ਹੈ। ਅੱਜ ਕੱਲ੍ਹ ਤਾਂ ਰਿਵਾਜ ਬਣ ਗਿਆ ਵੀ ਦਵਾਈ ਖਾ ਕੇ ਬੰਦਾ ਮਰ ਗਿਆ, ਉਹ ਬਣਦਾ ਕੁਝ ਨਹੀਂ, ਤਾਂ ਕਰਕੇ ਇਹਨਾਂ ਨੇ ਇਹ ਬਹਾਨਾ ਬਣਾਇਆ।
ਕੰਪਲੇਂਟ ਕੀਤੀ ਤੁਸੀਂ ਪੁਲਿਸ ਨੂੰ?
ਹਾਂਜੀ, ਇਹਨਾਂ ਤਿੰਨ ਸੌ ਚਾਰ ਦਾ ਪਰਚਾ ਕੱਟਿਆ ਹਨਾ, ਤੇ ਅਸੀਂ ਤਿੰਨ ਸੌ ਦੋ ਦੀ ਮੰਗ ਕਰਦੇ ਹਾਂ।
ਹਾਂਜੀ ਸਰ, ਆਪਣਾ ਨਾਮ ਤੇ ਡੈਗੀਨੇਸ਼ਨ ਦੱਸ ਕੇ ਕਿਹੜੇ ਥਾਣੇ ਤੋਂ ਆਏ?
ਮੈਂ ਐਸਆਈ ਕਰਨੈਲ ਸਿੰਘ, ਥਾਣਾ ਅਜਨਾਲਾ ਤੋਂ।
ਕਰਨੈਲ ਸਿੰਘ ਜੀ, ਕੀ ਪੂਰਾ ਮਾਮਲਾ ਕੀ ਹੈ ਜੀ?
ਮਾਮਲੇ ਲੜਕੀ ਹੈ ਨਵਦੀਪ ਕੌਰ, ਪਿੰਡ ਜਸੜਾਂ ਤੋਂ ਵਿਆਹੀ ਸੀ ਨਾਲੇ, ਤੇ ਉਹ ਕਦੇ ਸਹੁਰਿਆਂ ਨਾਲ ਉਹਨਾਂ ਦਾ ਕੋਈ ਹੈਗਾ ਸੀ, ਉਹਨੇ ਤੰਗ ਆ ਕੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ।
ਜੀ।
ਬਾਕੀ
ਲੜਕੀ ਨੇ ਜ਼ਹਿਰੀਲੀ ਚੀਜ਼ ਖਾਧੀ ਜਾਂ ਖਵਾਈ ਗਈ ਉਹਨੂੰ?
ਇਹ ਤਾਂ ਹੁਣ ਡਾਕਟਰ ਸਾਹਿਬ ਦੱਸਣਗੇ ਵੀ ਕਿੱਦਾਂ, ਉਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਕਿੰਨਾ ਚਿਰ ਵਿਆਹ ਨੂੰ ਹੋਇਆ ਸੀ?
ਪੰਜ ਛੇ ਮਹੀਨੇ ਕਰੀਬ।
ਪੰਜ ਛੇ ਮਹੀਨੇ ਹੋਏ। ਕਹਿੰਦੇ ਕਿ ਲੜਕੀ ਨੂੰ ਪਹਿਲਾਂ ਵੀ ਲੜਕੀ ਨੂੰ ਕੰਪਲੇਂਟਾਂ ਦਿੱਤੇ ਗਏ, ਤੰਗ ਪਰੇਸ਼ਾਨ ਕਰਦੇ, ਕੁੱਟਦੇ ਮਾਰਦੇ, ਮੈਨੂੰ ਦਾਜ ਦੀ ਮੰਗ ਕੀਤੀ ਜਾਂਦੀ ਹੈ।
ਪਹਿਲਾਂ ਅੰਦਾਜ਼ ਦਾ ਉਸੇ ਕਰਕੇ ਪਰਚਾ ਦਿੱਤਾ ਜੀ, ਡੋਰੀ ਐਕਟ ਤਿੰਨ ਸੌ ਚਾਰ ਬੀ ਦਾ ਪਰਚਾ।
ਪਰ ਹੁਣ ਕੁੜੀ ਦੇ ਹਾਲਾਤ ਜਿਹੜੇ ਕਿ ਉਹਦੀ ਡੈਡ ਬੋਡੀ ਹੋ ਗਈ, ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇਨਸਾਫ ਦੀ ਉੱਤੇ ਮੰਗ ਕਰ ਰਹੇ ਪਏ ਵੀ ਕਿਹੜੀ ਧਾਰਾ ਕਿਹੜੀ ਲਾਈ ਗਈ ਹੈ?
ਤਿੰਨ ਸੌ ਚਾਰ ਬੀ ਤੇ ਡੋਰੀ ਐਕਟ ਜਿਹੜੀ ਦਾਜ ਮੰਗ ਰਿਹਾ, ਜ਼ਹਿਰੀਲੀ ਤੰਗ ਆ ਕੇ ਜਿਹੜੀ।
ਪਰ ਇੱਕ ਤੇ ਕੁੜੀ ਖੁਦਕੁਸ਼ੀ ਤੇ ਕਹਿੰਦੇ ਕਰ ਨਹੀਂ ਸਕਦੀ, ਕੁੜੀ ਚੰਗੀ ਵੀ ਪੜ੍ਹੀ ਲਿਖੀ ਸੀ।
ਉਹਨਾਂ ਤੋਂ ਤੰਗ ਆ ਕੇ ਕੀਤੀ ਹੈ, ਉਹ ਤਾਂ ਆ ਹੀ ਗਿਆ ਬਿਆਨਾਂ ਚ।
ਪੂਰੇ ਮਾਮਲਾ ਕੋਈ ਹੋਰ ਬੰਦਾ ਜੀ ਤੇ ਤੁਸੀਂ
ਕੋਈ ਨਹੀਂ, ਜੋ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ ਉਹ ਉਸ ਮੁਤਾਬਕ ਕਾਰਵਾਈ।
ਹੁਣ ਪੋਸਟਮਾਰਟਮ ਤੇ ਤੇ ਕੋਈ ਸਹੁਰਾ ਪਰਿਵਾਰ ਦੇ ਉਹਦੇ ਚੋਂ ਕੋਈ ਅਰੈਸਟ ਕੀਤਾ ਗਿਆ?
ਹਾਂਜੀ, ਪੋਸਟਮਾਰਟਮ ਲਾਇਆ ਜੀ। ਨਹੀਂ, ਕੋਈ ਨਹੀਂ ਜੀ।
ਛਾਪੇਮਾਰੀ ਹੋ ਰਹੀ ਹੈ ਜੀ ਉਹਦੇ?
ਛਾਪੇਮਾਰੀ ਕਰਾਂਗੇ ਜੀ ਪੋਸਟਮਾਰਟਮ ਤੋਂ ਬਾਅਦ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।